ਪਟਿਆਲਾ ਡਿਸਟ੍ਰਿਕਟ ਪਟਿਆਲਾ ਐਸਐਸਪੀ ਸਾਹਿਬ ਰਸਦਾਰ ਨਾਮਿਕ ਸਿੰਘ ਦੀ ਗਾਈਡਲਾਈਨ ਤੇ ਜੋ ਇੱਕ ਸਾਰੀ ਡਿਸਟ੍ਰਿਕਟ ਪਟਿਆਲਾ ਦੀ ਪੁਲਿਸ ਟੀਮ ਵਚਨਬੱਧ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਹੈ ਉਹਨੂੰ ਐਸ ਸੂਨ ਐਸ ਪੋਸੀਬਲ ਨੂੰ ਡਿਟੈਕਟ ਕੀਤਾ ਜਾਵੇ ਉਸੇ ਲਈ ਅੱਜ ਕੱਲ 10 ਵਜੇ ਇੱਕ ਇਨਫੋਰਮੇਸ਼ਨ ਰਸੀਬ ਹੋਈ ਕਿ ਇੱਕ ਮਹਿੰਦਰ ਸਿੰਘ ਜੇਲਿਸ ਮਾਮਾ ਨਾਂ ਦਾ ਬੰਦਾ ਹੈ ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ ਜਿਵੇਂ ਇਨਫੋਰਮੇਸ਼ਨ ਇਹ ਆਈ ਨਾਲ ਦੇ ਨਾਲ ਡੀਐਸਪੀ ਸਤਨਾਮ ਸਿੰਘ ਐਸਐਚਓ ਗਗਨਦੀਪ ਇਹਨਾਂ ਨਾਲ ਦੇ ਨਾਲ ਮੌਕੇ ਤੇ ਰਸ਼ ਕੀਤਾ ਇਹਨਾਂ ਨੇ ਉੱਥੇ ਜਾ ਕੇ ਸਾਰਾ ਜਿਹੜਾ ਮੌਕਾ ਉਹਨੂੰ ਮੌਕੇ ਨੂੰ ਸੁਪਰਵਾਈਜ਼ ਕੀਤਾ ਮੌਕੇ ਦਾ ਵਿਜ਼ਿਟ ਕੀਤਾ ਔਰ ਉਹਨੂੰ ਹਰ ਐਂਗਲ ਦੇ ਨਾਲ ਸੈਂਟੀਫਿਕ ਐਂਗਲ ਨਾਲ ਉਹਨੂੰ ਐਨਲਾਈਜ਼ ਕੀਤਾ ਗਿਆ ਇਸੇ ਤਰ੍ਹਾਂ ਹੀ ਹਿਊਮਨੈਂਟ اور ਡਿਜੀਟਲ ਫੁਟਪ੍ਰਿੰਟਸ ਨੂੰ ਪਿੱਛੇ ਜਾ ਕੇ ਉਹਨੂੰ ਸਾਰਾ ਫਾਲੋਅ ਅਪ ਕੀਤਾ ਗਿਆ। ਇਹਦੇ ਵਿੱਚ ਦੱਸਣ ਵਾਲੀ ਗੱਲ ਹੈ ਕਿ ਉੱਥੇ ਮਹਿੰਦਰ ਸਿੰਘ ਜਿਹਦਾ ਨਾਮ ਮਾਮਾ ਸੀਗਾ ਉਹਨੂੰ 55-56 ਸਾਲ ਦੀ ਉਮਰ ਹੈ। ਦੂਜਾ ਆ ਗਿਆ ਜੀ ਪਨਾਲ ਨੂੰ ਵਧਵਾ ਉਹਨੂੰ ਹਨੀ ਵਧਵਾ ਇਹ ਆਪਸ 'ਚ ਇਹਨਾਂ ਦੀ ਉੱਥੇ ਕੋਈ ਥਿੱਕੀ ਬਹਿਸ ਹੋਈ। ਉਹਦੇ ਬਾਅਦ ਪੰਜ ਜਿਹੜੇ ਨੇ ਰਵੋਲਵਰ ਸ਼ਾਟਸ ਉਹਦੀ ਬਾਡੀ 'ਤੇ ਲੱਗੇ। ਵਿਦਿਨ 6 ਆਰ ਸਾਰਾ ਕੇਸ ਟ੍ਰੇਸ ਕੀਤਾ ਗਿਆ। ਔਰ ਜਿਹੜਾ ਹਨੀ ਵਧਵਾ ਹੈ ਉਹਨੂੰ ਅਰੈਸਟ ਕਰ ਲਿਆ ਗਿਆ। ਜਿਹੜਾ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਮੋਲਗਰ ਉਹ ਵੀ ਰਿਕਵਰ ਹੈ ਬੁਲੇਟਸ ਵੀ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਫਰਾਰ ਹੋਇਆ ਸੀ ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੁ ਗਿਆ ਉਹ ਵੀ ਰਿਕਵਰ ਹੈ ਪਰ ਬਾਕੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ ਔਰ ਜਿਹੜਾ ਇਹਦਾ ਮੋਟਿਵ ਹੈ ਇਹਨਾਂ ਦਾ ਕਿ ਕੀ ਮੋਟਿਵ ਹੈ ਕੀ ਬਹਿਸ ਹੋਈ ਕੀ ਅੱਗੇ ਹੋਰ ਕ੍ਰਿਮੀਨਲ ਐਕਟੀਵਿਟੀ ਕੀ ਸੀ ਜਿਹਦੇ ਕਰਕੇ ਇੰਨਾ ਵੱਡਾ ਇੱਕ ਕਦਮ ਚੱਕਣਾ ਪਿਆ ਉਹ ਸਾਰੀ ਚੀਜ਼ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹ ਸਾਰਾ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਜਾਣਗੀਆਂ ਉਹਨਾਂ ਨੂੰ ਕਿਸ ਰਿਪੋਰਟ ਤੇ ਲਿਆ ਕੇ ਔਰ ਇਹਦਾ ਕਨਕਲੂਜਨ ਜਿਹੜਾ ਹੈ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਸਰ ਰਵਲਵਰ ਦਾ ਨਾਮ ਜੀ ਲਾਕਰ ਸੀ ਕੋਈ ਨਹੀਂ ਰਹਦੇ ਵੀ ਸੀ ਉਹਨਾਂ ਦੇ ਸਰ ਇਹ ਉੱਥੇ ਬੈਠ ਕੇ ਡਰਿੰਕ ਕਰ ਰਹੇ ਸੀਗੇ ਔਰ ਰਵਲਵਰ ਫੇਅਰ ਜੋ ਜਿਹੜਾ ਕ੍ਰਾਈਮ ਸੀਨ ਜਿਹੜਾ ਵਿੱਚ ਕੁਝ ਯੂਜ਼ ਹੋਇਆ ਔਰ ਕਵਰ ਹੋ ਗਿਆ ਜਿਹਨੀਆਂ ਬੁਲੇਟਸ ਨੇ ਔਰ ਕਵਰ ਹੋ ਗਈਆਂ ਨੇ ਇਸ ਕਰਕੇ ਸਾਰਾ ਕੇਸ ਟਿਕਾ ਸਰ ਕਾਰਨ ਕੀ ਸੀ ਇਹ ਹੋਰ ਇਨਵੋਲਵਮੈਂਟ ਸੀ ਸਰ ਇਹ ਫੈਮਿਲੀ ਨੇ ਦੋ ਨਾਮ ਲਿਖਾਏ ਨੇ ਤਾਂ ਉਹ ਤੋਂ ਬਾਅਦ ਅਸੀਂ ਇੱਕ ਜਿਹੜਾ ਸੀਗਾ ਉਹਦੀ ਟੈਰੋਗੇਸ਼ਨ ਵੀ ਕਰ ਲਈ ਹੈ ਔਰ ਬਸ ਅਸੀਂ ਹੁਣ ਹੋਰ ਰਿਮਾਂਡ ਲੈ ਕੇ ਡੀਪਲੀ ਇਨਵੈਸਟਿਗੇਟ ਕਰਾਂਗੇ ਕਿ ਇਹ ਮੋਟਿਵ ਕੀ ਸੀ ਕਿਉਂ ਇੰਨਾ ਹੀ ਨੀਅਰ ਸਰਪੂਟਰ ਮਰਡਰ ਕੀਤਾ ਤਾਂ ਦੋ ਨਾਮ ਕਿਹੜੇ ਕਿਹੜੇ ਦਿਖਾਇਆਗੇ ਕੁਝ ਇੱਕ ਨਾਮ ਹੋ ਰਿਹਾ ਸਰ ਉਹ ਹਾਲੇ ਤੱਕ ਪੁੱਛ ਕੇ ਚਿੱਛੋ ਜਿਹੜੀ ਇਹ ਗੱਲ ਉਹ ਨਹੀਂ ਨਾਲ ਜੋ ਦੱਸਿਆ ਕੋਲੋਕ੍ਰੇਟ ਹੋਰੀ ਹੈ ਬਾਕੀ ਸਾਰੀ ਚੀਜ਼ ਕਰਾਂਗੇ ਤਾਂ ਡਿਊਰਿੰਗ ਕੋਰਸ ਆਫ ਇਨਵੈਸਟਿਗੇਸ਼ਨ ਜਦੋਂ ਪੂਰੀ ਗੱਲ ਸਾਹਮਣੇ ਆ ਗਈ ਫਿਰ ਜਰੂਰ ਦੱਸਿਆ ਜਾਏਗਾ ਇਕੱਠੇ ਬੈਠੇ ਸੀਗੇ ਦੋਨੋਂ ਜੀ ਹਾਲੇ ਤੱਕ ਦੀ ਮੋਟਲ ਹੀ ਪੁੱਛ ਕੇ ਚਿੱਛੀ ਪ ਕੁਝ ਸਕੇ ਨਾ ਫਰੈਂਚਸਿਪ ਟੀਮਸ ਵੀ ਉੱਥੇ ਪਹੁੰਚ ਆਣੇ ਕੁਝ ਖਾਸ ਤਕਤੀਬਿਸ ਤੋਂ ਬੋਲ ਸਿਰਕਲ ਦੇ ਸਾਹਮਣੇ ਆਏ ਕਿ ਸਰ ਬਿਲਕੁਲ ਸਰ ਖਾਸ ਕਿਹੜਾ ਮੌਕੇ ਦੇ ਉੱਤੇ ਸਰ ਮੈਂ ਜਿਵੇਂ ਦੱਸ ਰਿਹਾ ਜੀ ਇੰਗਨੀ ਛੇਤੀ ਨਾਲੇ ਤਾਂ ਪਹਿਲਾਂ ਕੀਤਾ ਕਿ ਨਹੀਂ ਉਹ ਵੀ ਫੜ ਲਿਆ ਗਿਆ 6 ਘੰਟਿਆਂ ਦੇ ਅੰਦਰ ਅੰਦਰ 6 ਸਭ ਘੰਟੇ ਉਦੋਂ ਬਾਅਦ ਵੈਪਨ ਵੀ ਰਿਕਵਰ ਹੈ ਗੱਡੀ ਵੀ ਰਿਕਵਰ ਹੈ ਮੋਟਿਵ ਬਾਰੇ ਔਰ ਕਿਹੜੀ ਇਹੋ ਜੀ ਗੱਲ ਸੀ ਜਿਹੜੀ ਲੈ ਕੇ ਇੰਨਾ ਕੁਝ ਕਰਨਾ ਪਿਆ ਉਹ ਹੁਣ ਤੱਕ ਅਸੀਂ ਜਿਹੜਾ ਇਹਨੂੰ ਰਿਮਾਂਡ ਲੈ ਕੇ ਭੌਂਪਰ ਸਰ ਇਹ ਵੈਪਨ ਸੀ ਇਹਨਾਂ ਕੋਲੋਂ ਜਿਹੜੇ ਲਾਇਸੈਂਸੀ ਸੀ ਕਿਹੜਾ ਬਿਲਕੁਲ ਜ ਸਰ ਕੋਈ ਪਹਿਲਾਂ ਵੀ ਥ੍ਰੈਟ ਸੀ ਕੀ ਮਾਮਾ ਨੂੰ ਨਹੀਂ ਸਰ ਹਾਲੇ ਤੱਕ ਦੀ ਸਰ ਸਾਨੂੰ ਉਹਨੇ ਕੋਈ ਪੁਲਿਸ ਨੂੰ ਇਦਾਂ ਦੀ ਕੋਈ ਥ੍ਰੈਟ ਜਾਂ ਉਹਨੇ ਕਿਸੇ ਸੋਸ਼ਲ ਡਾਟੇ ਤੇ ਕੋਈ ਇਦਾਂ ਦੀ ਨਹੀਂ ਪਾਈ ਹੋਈ ਸੀਗੀ ਉਹ ਸਾਰੀ ਭੁਗ ਮੈਂ ਤਾਂ ਹੀ ਕਹਿ ਰਿਹਾ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕੋਈ ਇਹ ਵੀ ਇਨਵੈਸਟ ਕਰਨ ਇਹ ਵੀ ਸੂਝ ਜਾਂਦੇ ਕਿ ਇਹਦੇ ਫਾਦਰ ਦੀਆਂ ਲੱਤਾਂ ਤਾਂ ਤੋੜੀ ਸੀਗੀ ਇਹਦੇ ਕੋਈ ਰਿਜ ਸਰ ਹੀਰ ਐਂਡ ਸੇ ਸੋਨੀ ਕਾਂਗਾ ਜੀ ਮੈਂ ਹੀਰ ਐਂਡ ਸੇ ਤੇ ਤੁਹਾਨੂੰ ਵੀ ਕਾਂਗਾ ਵਿਸ਼ਵਾਸ ਨਾ ਕਰੋ ਜਿੰਨੀ ਦੇਰ ਸਾਰੀਆਂ ਚੀਜ਼ਾਂ ਔਨ ਰਿਕਾਰਡ ਪ੍ਰੋਪਰ ਨਹੀਂ ਜਾਂਦੀਆਂ ਇਹ ਤਾਂ ਹੁਣ ਰਿਮਾਂਡ ਲਿਆ ਜਾਏਗਾ ਜੀ ਰਿਮਾਂਡ ਲੈ ਕੇ ਫਿਰ ਪ੍ਰੋਪਰ ਸਾਰੀ ਗੱਲ ਸਮਝਾਂਗੇ ਸਰ ਕੁਝ ਪਤਾ ਚੱਲੇਗੀ ਪਹਿਲਾਂ ਤੋਂ ਪਲੈਨਿੰਗ ਕਰਕੇ ਆਏ ਸੀ ਜਾਂ ਹੀਟ ਆਫ ਮੂਵਮੈਂਟ ਦੇ ਵਿੱਚ ਇਹ ਸਾਰਾ ਕੰਮ ਹੋਇਆ ਜੀ ਸਰ ਮੈਂ ਸੌਰੀ ਮੇਰਾ ਹੁਣ ਕਿਹਾ ਗਿਆ ਅਗਦੇ ਇਨਵੈਸਟੀਗੇਸ਼ਨ ਨੂੰ ਇੰਪੈਕਟ ਪਾਏਗਾ ਜੇ ਮੈਂ ਇਸ ਗੱਲ ਨੂੰ ਕਹਾਂ ਸਰ ਦੋਸ਼ੀ ਕਿਉਂਕਿ ਪਲਾਨਡ ਔਰ ਹੀਟ ਆਫ ਮੂਵਮੈਂਟ ਦਾ ਦੋ ਵੱਖਰੇ-ਵੱਖਰੇ ਚੀਜ਼ਾਂ ਨੇ ਔਰ ਬਾਅਦ ਚ ਜਾ ਕੇ ਕੋਰਟ ਦੇ ਟ੍ਰਾਇਲ ਦੇ ਵਿੱਚ ਇਹ ਤਾਂ ਉਹਦਾ ਸਟੇਟਮੈਂਟ ਬਹੁਤ ਵੱਡਾ ਆਬਜੈਕਟ ਹੈ ਸਰ ਇਹ ਤਾਂ ਕੋਈ ਪਹਿਲਾ ਮਾਮਲਾਦਰ じゃ ਕਿ ਜਿਹੜਾ ਮੁੰਡੇ ਨੇ ਕੋਈ ਕੰਮ ਕੀਤਾ ਨਹੀਂ ਠੀ ਸਾਰੇ ਕੰਮ ਕੀ ਕਰਦਾ ਸੀ ਦੋਸ਼ੀ ਇਹਦਾ ਕਹਿੰਦੇ ਸਰ ਕਰਮਾਂ ਦੇ ਸੱਚ ਇੱਕ ਇੱਕ ਕੰਮ ਕਰਦਾ